ਪੰਜਾਬੀਓ, ਭਾਈ Amritpal Singh ਨੂੰ ਲੈ ਕੇ ਤੇ ਜਗਤਾਰ ਸਿੰਘ ਹਵਾਰਾ ਨੂੰ ਲੈ ਕੇ ਜਿਹੜੀ ਕਿ ਨਵੀਂ ਅਪਡੇਟ ਆਈ ਹੈ, ਬਹੁਤ ਹੀ ਮਤਲਬ ਇੱਕ ਖੁਸ਼ਖਬਰੀ ਦੀ ਗੱਲ ਆ। ਜਿਵੇਂ ਕਿ ਸਿੰਘਾਂ ਨੇ ਸਵੇਰੇ ਤੋਂ ਹੀ ਥਾਣਿਆਂ ਦੇ ਮੂਹਰੇ ਧਰਨੇ ਲਾ ਦਿੱਤੇ। ਤੇ ਦੂਜੀ ਗੱਲ, ਜਿਹੜਾ ਕਿ ਬਾਬਾ ਰਾਜਾ ਸਿੰਘ ਰਾਜ ਨੇ, ਉਹਨਾਂ ਨੇ ਜਿਹੜੀ ਕਿ ਗੱਲ ਕਹੀ ਹੈ, ਉਹ ਅਹਿਮ ਗੱਲ ਕਹੀ ਹੈ। ਸਿੰਘਾਂ ਲਈ ਬੜੀ ਖੁਸ਼ਖਬਰੀ ਦੀ ਗੱਲ ਹੈ ਵੀ ਜਿਵੇਂ ਭਾਈ Amritpal Singh ਤੇ ਜਗਤਾਰ ਸਿੰਘ ਹਵਾਰਾ ਬਿਨਾਂ ਸ਼ਰਤ ਤੋਂ ਯਾਨੀ ਉਹ ਰਿਹਾ ਹੋਣਗੇ, ਕਿਉਂਕਿ ਉਹ ਗੱਲ ਕੀ ਹੈ ਨਾ ਵੀ ਹੁਣ ਸਿੰਘਾਂ ਨੇ ਜਿਹੜਾ ਕਿ ਪ੍ਰਦਰਸ਼ਨ ਹੈ ਉਹ ਬੜਾ ਤੇਜ਼ ਕਰ ਦਿੱਤਾ ਹੈ। ਤਾਂ ਗੱਲ ਸੁਣਨ ਵਾਲੀ ਹੈ, ਧਿਆਨ ਦੇ ਨਾਲ ਤੁਸੀਂ ਇਸ ਗੱਲ ਨੂੰ ਸੁਣੋ। ਮੈਂ ਤੁਹਾਡੇ ਅੱਗੇ ਪੂਰੀ ਗੱਲ ਧਰੂੰਗਾ ਵੀ ਬਾਬਾ ਰਾਜਾ ਸਿੰਘ ਰਾਜ ਨੇ ਕੀ ਕਿਹਾ ਬੰਦੀ ਸਿੰਘਾਂ ਬਾਰੇ ਤੇ ਕੰਗਣਾ ਰਣੌਤ ਬਾਰੇ ਵੀ ਉਹਨੇ ਕਿਤੇ ਨਾ ਕਿਤੇ ਜ਼ਿਕਰ ਜ਼ਿਕਰ ਕੀਤਾ। ਤਾਂ ਪੂਰੀ ਗੱਲ ਧਿਆਨ ਨਾਲ ਸੁਣੋ। ਪਹਿਲਾਂ ਕਰਨੀ ਇਹ ਬੰਦੀ ਸਿੰਘਾਂ ਦੀ ਗੱਲ, ਉਸ ਤੋਂ ਬਾਅਦ ਕੰਗਣਾ ਰਣੌਤ ਦੀ, ਫਿਰ ਉਹਨਾਂ ਉਦੋਂ ਬਾਅਦ ਕਰਨੀ ਹੈ ਜਗਤਾਰ ਸਿੰਘ ਹਵਾਰਾ ਦੀ ਗੱਲ ਭਾਈ Amritpal Singh ਦੀ। ਧਿਆਨ ਦੇ ਨਾਲ ਸੁਣੋ, ਪੂਰੀ ਗੱਲਬਾਤ ਸੁਣਨਾ ਤਾਂ ਕਿ ਪਤਾ ਲੱਗ ਜੇ ਆਪਣੇ ਸਿੰਘਾਂ ਨੇ ਮੋਰਚੇ ਗੱਡ ਦਿੱਤੇ ਨੇ।
ਕੀ ਕਹਿਣਾ?
ਦੇਖੋ, ਸਰਕਾਰਾਂ ਧੱਕਾ ਹੀ ਆ। ਜਿਹੜਾ ਅੰਮ੍ਰਿਤਪਾਲ ਆ, ਉਹ ਲੱਖਾਂ ਦੀਆਂ ਕ- ਵੋਟਾਂ ਲੈ ਕੇ ਉਹਨਾਂ ਨੂੰ ਮਿਨਿਸਟਰ ਬਣਾਇਆ ਗਿਆ, ਐਮਪੀ ਬਣਾਇਆ ਗਿਆ, ਤੇ ਜਿਹੜੇ ਬੰਦੇ ਜਿੱਤ ਗਏ ਉਹ ਸਰਕਾਰ ਧੱਕੇ ਨਾਲ ਅੰਦਰ ਕਰ ਰਹੀ ਹੈ, ਐਨਐਸਏ ਲਾ ਰਹੀ ਆ। ਜਿਹੜੇ ਹਾਰੇ ਹੋਏ ਨੇ ਬਿੱਲੂ ਗੋਜੜ ਵਰਗੇ, ਉਹ ਮ- ਮੰਤਰੀ ਬਣਾਏ ਜਾ ਰਹੇ ਨੇ। ਕਿੱਥੋਂ ਦਾ ਨਿਆਂ? ਤੇ ਕੰਗਣਾ ਰਣੌਤ ਵਰਗੀਆਂ ਜਿਹੜੀਆਂ ਉਹ ਗੁਰੂ ਆਪਣੇ ਸਿੰਘਾਂ ਉੱਤੇ ਜਿਹੜੇ ਸ਼ਬਦੀ ਹਮਲੇ ਪੰਜਾਬ ਦੇ ਉੱਤੇ, ਸਾਡੀਆਂ ਬੀਬੀਆਂ ਉੱਤੇ, ਸਾਡੇ ਜਿਹੜੇ ਯੋਧੇ ਨੇ, ਸ਼ਹੀਦ ਸਿੰਘ ਨੇ, ਉਹਨਾਂ ਦੇ ਕਿਰਦਾਰ ਨੂੰ ਕਿਰਦਾਰ ਕੁਸ਼ੀ ਕਰ ਰਹੀਆਂ ਨੇ। ਅਸੀਂ ਉਹਨਾਂ ਨੂੰ ਵੀ ਸਖਤ ਤਾੜਨਾ ਕਰਦੇ ਹਾਂ ਕਿ ਉਹ ਬਾਜ਼ ਆ ਜਾਣ। ਜਿਹੜੀ ਉਹਦੀ ਐਮਰਜੈਂਸੀ ਫਿਲਮ ਚੱਲਦੀ ਚੱਲਣੀ ਸੀ, ਉਹ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਉਹ ਬੰਦ ਹੋ ਗਈ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੈਂਸਰ ਬੋਰਡ ਨੂੰ ਬੇਨਤੀ ਕਰਾਂਗੇ ਕਿ ਜਿਹਦੇ ਵਿੱਚ ਸਰਦਾਰਾਂ ਨੂੰ, ਪੰਜਾਬ ਨੂੰ, ਸਾਡੇ ਯੋਧਿਆਂ ਨੂੰ ਜਿਹੜਾ ਨੀਵਾਂ ਦਿਖਾਇਆ ਗਿਆ ਹੋਵੇ ਜਾਂ ਸਾਡੀ ਅਹ, ਕਿਰਦਾਰ ਕੁਸ਼ੀ ਕੀਤੀ ਦੇ ਵਿੱਚ ਕੀਤੀ ਗਈ ਹੋਵੇ, ਸਾਡਾ ਮਖੌਲ ਬਣਾਇਆ ਗਿਆ ਹੋਵੇ, ਉਹ ਫਿਲਮਾਂ ਦੇ ਉੱਤੇ ਪਾਬੰਦੀ ਹੋਣੀ ਚਾਹੀਦੀ ਆ। ਜਿਹੜੀਆਂ ਫਿਲਮਾਂ ਹਿੰਦੂ ਭਾਈਚਾਰੇ ਉੱਤੇ ਜਾਂ ਮੁਸਲਮਾਨ ਭਾਈਚਾਰੇ ਦੇ ਨਫ਼ਰਤ ਫੈਲਾਉਂਦੀਆਂ ਨੇ, ਦੇਸ਼ ਨੂੰ ਤੋੜਨ ਦੀ ਗੱਲ ਕਰਦੀਆਂ ਨੇ, ਉਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਹੋਣੀ ਚਾਹੀਦੀ ਆ। ਇਹ ਸਾਡੀ ਮੰਗ ਆ।
ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਹੈ ਜੀ, ਦਸ ਨੂੰ ਛੱਡ ਕੇ ਬਾਕੀ ਅਸੀਂ ਰਿਹਾ ਕਰਦੇ, ਲੇਕਿਨ ਅਹ, ਇਸ ਦਿਨਾਂ ਦੇ ਵਿੱਚ ਕੋਈ ਹੋਰ ਕੀ ਫੈਸਲੇ ਨੇ ਜਾਂ ਕੀ ਇਕੱਤਰਤਾ
ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਹੋਰ ਜਿਵੇਂ ਜਿਵੇਂ ਇਹਨਾਂ ਦੀ ਮੀਟਿੰਗ ਹੋਊਗੀ, ਅਸੀਂ ਸ਼ਾਮਲ ਹੋਵਾਂਗੇ। ਬਾਬਾ ਬਲਜੀਤ ਸਿੰਘ ਜੀ ਫੱਕਰ ਸਾਡੇ ਨਾਲ ਖੜੇ ਨੇ।
ਇਹ ਅਖੀਰ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਤੁਸੀਂ ਮੋਰਚਾ ਲਗਾਇਆ ਹੋਇਆ ਮੋਹਾਲੀ ਦੇ ਵਿੱਚ, ਕਿਹੜੇ ਪੜਾਅ ਤੇ ਉਹ ਮੋਰਚਾ ਪਹੁੰਚਿਆ ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੋਇਆ ਮੋਹਾਲੀ ਦੇ ਵਿੱਚ, ਪੌਣੇ ਦੋ ਸਾਲ ਤੋਂ ਲਗਾਤਾਰ ਜਾਰੀ ਆ।
ਉਹਦੇ ਵਿੱਚ ਹੁਣ ਤੱਕ ਤਿੰਨ ਸਿੰਘ ਜਿਹੜੇ ਰਿਹਾ ਹੋ ਚੁੱਕੇ ਨੇ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਭਾਈ ਸ਼ਮਸ਼ੇਰ ਸਿੰਘ ਤੇ ਭਾਈ ਲਖਵਿੰਦਰ ਸਿੰਘ ਲੱਕਾ। ਉਹ ਪੱਕੇ ਤੌਰ ਤੇ ਉਹਨਾਂ ਦੇ ਰਿਹਾਈ ਹੋ ਗਏ। ਜਿਹੜੇ ਬਾਕੀ ਸਿੰਘ ਛੇ ਬਚਦੇ ਨੇ, ਗੁਰੂ ਸਾਹਿਬ ਕਿਰਪਾ ਕਰਨਗੇ, ਉਹ ਆਉਣ ਵਾਲੇ ਦਿਨਾਂ ਉਹਨਾਂ ਦਾ ਪ੍ਰੋਸੈਸ ਚੱਲ ਰਿਹਾ, ਉਹ ਵੀ ਬਾਹਰ ਆਉਣਗੇ। ਤੇ ਭਾਈ Amritpal Singh ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦਾ ਪ੍ਰੋਸੈਸ ਚੱਲ ਰਿਹਾ, ਉਹ ਵੀ ਬਾਹਰ ਲੈ ਕੇ ਆਵਾਂਗੇ ਅਸੀਂ। ਉਹਨਾਂ ਚਿਰ ਉੱਥੇ ਬੈਠੇ ਜਿੰਨਾ ਚਿਰ ਸਾਰੇ ਸਿੰਘ ਬਾਹਰ ਨਹੀਂ ਆਉਂਦੇ, ਓਨਾ ਚਿਰ ਅਸੀਂ ਉੱਥੇ ਮੋਰਚੇ ਤੇ ਡਟੇ ਰਹਾਂਗੇ। ਤੇ ਮੈਂ ਸਾਰੇ ਗ੍ਰੰਥੀ ਸਿੰਘ
ਲਓ ਜੀ, ਉਹਨਾਂ ਨੇ ਅਪੀਲ ਕਰ ਦਿੱਤੀ ਹੈ ਵੀ ਭਾਈ ਅਸੀਂ ਉੱਥੇ ਡਟੇ ਰਵਾਂਗੇ, ਜਿਹੜਾ ਕਿ ਮੁਹਾਲੀ ਮੋਰਚਾ ਲੱਗਿਆ। ਅਸੀਂ ਭਾਈ Amritpal Singh ਨੂੰ ਤੇ ਬਾਕੀ ਦੇ ਜਿਹੜੇ ਸਿੰਘ ਨੇ ਇਹਨਾਂ ਨੂੰ ਛੁਡਾਉਣ ਤੋਂ ਬਾਅਦ ਹੀ ਜਿਹੜਾ ਕਿ ਮੋਰਚਾ ਹੈ ਉਹ ਫਤਿਹ ਹੋਊਗਾ। ਜਿਹੜਾ ਕਿ ਮੁਹਾਲੀ ਲੱਗਿਆ ਨਾ ਮੋਰਚਾ ਬੰਦੀ ਸਿੰਘਾਂ ਦਾ, ਉੱਥੇ ਇਹਨਾਂ ਨੇ ਕਿਹਾ ਵੀ ਅਸੀਂ ਡਟੇ ਰਵਾਂਗੇ। ਤੇ ਪਰ ਉਦੋਂ ਬਾਅਦ ਜਿਹੜੀ ਬਹੁਤ ਵੱਡੀ ਗੱਲ ਕਹੀ ਹੈ ਉਹ ਕਿਹੜੀ ਹੈ? ਉਹ ਗੱਲ ਇਹ ਹੈ ਵੀ ਸਾਰੇ ਗ੍ਰੰਥੀਆਂ ਨੂੰ ਅਪੀਲ ਕਰੀ ਹੈ ਬਾਬਾ ਜੀ ਨੇ ਵੀ ਭਾਈ ਜਿੰਨੇ ਪਿੰਡਾਂ ਦੇ ਵਿੱਚ ਜਾਂ ਫਿਰ ਸ਼ਹਿਰਾਂ ਦੇ ਵਿੱਚ ਗ੍ਰੰਥੀ ਨੇ, ਉਹ ਸਾਰੇ ਆਪਣੇ ਆਪਣੇ ਮਤਲਬ ਪੱਧਰ ਤੇ ਹੋਕਾ ਦੇ ਕੇ ਇਹ ਗੱਲ ਕਹਿਣੀ ਹੈ ਵੀ ਜਿੰਨੇ ਤੁਸੀਂ ਵਾਸੀ ਆ, ਜਿੰਨੇ ਮੁਹੱਲੀ ਮੋਰਚੇ ਦੇ ਉੱਤੇ ਜਾ ਸਕਦੇ ਆ, ਆਪਦਾ ਆਪਦਾ ਮਤਲਬ ਯੋਗਦਾਨ ਪਾ ਸਕਦੇ ਹੋ, ਤਾਂ ਉਹ ਜ਼ਰੂਰ ਕਰਨਾ ਚਾਹੀਦਾ ਤਾਂ ਕਿ ਆਪਣੀ ਤਾਕਤ ਆ ਜਿਹੜੀ ਕਿ ਸਿੱਖਾਂ ਦੀ ਉਹ ਬੜੀ ਮਜ਼ਬੂਤ ਹੋ ਜਾਵੇ। ਤਾਂ ਉਸ ਤੋਂ ਬਾਅਦ ਜਿਹੜੇ ਕਿ ਸਿੰਘ ਨੇ, ਬੰਦੀ ਸਿੰਘ ਨੇ ਸਾਡੇ ਜਗਤਾਰ ਸਿੰਘ ਹਵਾਰਾ ਬਹੁਤ ਵੱਡਾ ਨਾਮ ਨੇ, ਭਾਈ Amritpal Singh ਨੂੰ ਲੈ ਕੇ ਤਾਂ ਇਹ ਜਿਵੇਂ ਕਹਿ ਸਕਦੇ ਆ ਲਹਿਰ ਹੀ ਉੱਠ ਖੜੀ ਹੈ ਪੰਜਾਬ ਦੇ ਵਿੱਚ। ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਆਪਣੇ ਲੋਕ ਆ ਜਿਹੜੇ ਕਿ ਪੰਜਾਬੀਓ ਇਹ ਸਾਥ ਦੇਣਗੇ, ਕਿਉਂਕਿ ਇਹ ਦੇਣਾ ਜ਼ਰੂਰੀ ਹੈ। ਜਿਹੜਾ ਬੰਦਾ ਆਪਣੀ ਕੌਮ ਦੇ ਲਈ ਲੜ ਰਿਹਾ, ਆਪਣੇ ਨੌਜਵਾਨਾਂ ਦੇ ਲਈ ਲੜ ਰਿਹਾ, ਨਸ਼ੇ ਪੱਤੇ ਨੂੰ ਖਤਮ ਕਰਨ ਦੀ ਮੁਹਿੰਮ ਚਲਾਉਣ ਵਾਲਾ ਭਾਈ Amritpal Singh ਤੇ ਹੋਰ ਸਾਡੇ ਜਿਹੜੇ ਕਿ ਤੀਹ ਤੀਹ ਸਾਲ ਤੋਂ ਬੰਦ ਬੰਦੀ ਸਿੰਘਾਂ ਬਾਰੇ ਗੱਲ ਕੀਤੀ ਆ ਬਾਬਾ ਰਾਜ ਸਿੰਘ ਰਾਜਾ ਜੀ ਨੇ, ਉਹਨਾਂ ਨੇ ਕਿਹਾ ਵੀ ਭਾਈ ਜੇਕਰ ਆਪਾਂ ਇਕਜੁੱਟ ਹੋ ਕੇ ਲੜਾਈ ਲੜਾਂਗੇ ਤਾਂ ਮੈਂ ਵੀ ਕਹਿਣਾ ਵੀ ਇਹ ਗੱਲ ਪੋਸੀਬਲ ਹੋ ਸਕਦੀ ਹੈ। ਪੰਜਾਬ ਇੱਕ ਮੁੱਠੀ ਵਿੱਚ ਹੋਵੇ ਤੇ ਸਰਕਾਰਾਂ ਦੀ ਇੱਕ ਰਾਤ ਦੇ ਵਿੱਚ ਨੀਂਦ ਉਡਾ ਦੇ। ਤਾਂ ਪਰ ਇਹ ਚਾਹੀਦਾ ਆਪਣੇ ਲੋਕਾਂ ਨੂੰ ਹੀ ਹੈ, ਕਿਉਂਕਿ ਸਰਕਾਰ ਬਣਾਉਣ ਵਾਲਾ ਕੌਣ ਹੈ? ਸਾਡੇ ਪੰਜਾਬ ਦੇ ਲੋਕ। ਤੇ ਫਿਰ ਉਹਨਾਂ ਨੂੰ ਡੇਗਣ ਵਾਲਾ ਕੌਣ ਹੈ? ਉਹ ਵੀ ਤਾਂ ਸਾਡੇ ਪੰਜਾਬ ਦੇ ਲੋਕ ਨੇ। ਪਰ ਸਾਡੇ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਵੀ ਅਸੀਂ ਵੱਧ ਚੜ੍ਹ ਕੇ ਇਹਨਾਂ ਗੱਲਾਂ ਦੇ ਵਿੱਚ ਅਸੀਂ ਸਾਥ ਦਈਏ। ਵੱਡੇ ਪੱਧਰ ਤੇ ਅਸੀਂ ਜਿਹੜਾ ਕਿ ਸਾਡੇ ਸਿੰਘਾਂ ਦਾ ਸਾਥ ਦੇਣਾ ਜ਼ਰੂਰੀ ਹੈ, ਕਿਉਂਕਿ ਇਸ ਤਰ੍ਹਾਂ ਜੇ ਅਗਰ ਆਪਣੇ ਪੰਜਾਬ ਦਾ ਮਾਹੌਲ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਖਤਮ ਕਰ ਦੇਣੀਆਂ ਹਕੂਮਤਾਂ। ਕਿਧਰੇ ਆਪਣੇ ਉੱਤੇ ਮਾਹੌਲ ਸਿਰਜ ਕੇ ਫਿਲਮ ਬਣਾਈ ਜਾਂਦੀ ਹੈ, ਕੰਗਣਾ ਵਰਗੀਆਂ ਭੇਡਾਂ ਦੁਆਰਾ। ਤਾਂ ਕਿਧਰੇ ਹੁਣ ਪੰਜਾਬ ਦਾ ਜਿਹੜਾ ਕਿ ਮੁੱਖ ਮੰਤਰੀ ਆ, ਇਹਨੇ ਤਾਂ ਕੋਈ ਹੋਰ ਹੀ ਮਾਹੌਲ ਚੱਕੇ ਹੋਏ ਨੇ, ਜਿਵੇਂ ਕਿ ਟੁਚਕਲੇ, ਕਹਾਣੀਆਂ, ਸਟੇਜਾਂ ਦੇ ਉੱਤੇ ਨਵੀਆਂ-ਨਵੀਆਂ ਗੱਲਾਂ। ਇੱਕ ਇਹਦਾ ਇਹਦਾ ਮੁੱਦਾ ਕਿਹੜਾ ਹੁੰਦਾ? ਬਿਜਲੀ ਵਾਲਾ, ਬਿਜਲੀ ਫ੍ਰੀ ਕਰਤੀ ਜੀ। ਪਰ ਜਿਹੜੇ ਅਹਿਮ ਮੁੱਦੇ ਨੇ ਆਪਣੇ ਪੰਜਾਬ ਦੇ, ਉਹ ਇੱਕ ਚਿੱਟੇ ਦਾ ਮੁੱਦਾ, ਸਿੱਖੀ ਨੂੰ ਲੈ ਕੇ ਜਿਵੇਂ ਖਿਲਵਾੜ ਹੋ ਰਿਹਾ, ਬੇਅਦਬੀਆਂ ਹੋ ਰਹੀਆਂ ਨੇ, ਪਾਣੀਆਂ ਦੀ ਗੱਲ ਆ ਜਾਂਦੀ ਹੈ ਵਿੱਚ, ਬਹੁਤ ਸਾਰੇ ਮੁੱਦੇ ਨੇ, ਜਿਵੇਂ ਕਿ ਪ੍ਰਵਾਸੀ ਲੋਕਾਂ ਦਾ ਮੁੱਦਾ ਤੇ ਜਿਵੇਂ ਕਿ ਪ੍ਰਵਾਸ ਜਿਵੇਂ ਆਪਣੇ ਲੋਕ ਕਰ ਰਹੇ ਨੇ, ਬੇਰੁਜ਼ਗਾਰੀ ਹੋਰ ਜ਼ਿਆਦਾ ਵੱਧ ਰਹੀ ਹੈ, ਇਸੇ ਕਰਕੇ ਉਹ ਲੋਕ ਬਾਹਰ ਜਾ ਰਹੇ ਨੇ ਤੇ ਜਿਹੜੇ ਮਜ਼ਦੂਰ ਭਾਈਚਾਰਾ ਉਹਨਾਂ ਨੂੰ ਪ੍ਰਵਾਸੀ ਲੋਕਾਂ ਨੇ ਮਾਰਿਆ ਹੋਇਆ। ਇਹਨਾਂ ਗੱਲਾਂ ਤੇ ਧਿਆਨ ਨਹੀਂ ਦਿੰਦੀ ਇਹ ਸਰਕਾਰ। ਤਾਂ ਬੰਦੀ ਸਿੰਘਾਂ ਦੀ ਗੱਲ ਆ ਜਿਹੜੀ, ਉਹ ਬੜੀ ਅਹਿਮ ਗੱਲ ਸੀ ਵੀ ਬਾਬਾ ਰਾਜ ਸਿੰਘ ਰਾਜਾ ਜੀ ਨੇ ਕਿਹਾ ਵੀ ਭਾਈ ਜਿਹੜਾ ਹੁਣ ਮੋਰਚਾ ਜਿਹੜਾ ਕਿ ਮੁਹੱਲੇ ਲੱਗਣਾ, ਉਹ ਬੜੀ ਅਹਿਮ ਗੱਲ ਆ ਵੀ ਉਹਦੇ ਵਿੱਚ ਸਾਰਿਆਂ ਨੂੰ ਆਪਾਂ ਨੂੰ ਯੋਗਦਾਨ ਦੇਣਾ ਚਾਹੀਦਾ ਤਾਂ ਕਿ ਬੰਦੀ ਸਿੰਘ ਬਾਹਰ ਆ ਸਕਣ। ਆਪਣੇ ਹੀ ਯੋਗਦਾਨ ਦੇ ਨਾਲ ਆਪਣੇ ਭਰਾ ਜਿਹੜੇ ਬੰਦੀ ਸਿੰਘ ਇਦੋਂ ਵੀ ਪਹਿਲਾਂ ਦੇ ਬੈਠੇ ਆ, ਭਾਈ Amritpal Singh ਤੋਂ ਵੀ, ਉਹ ਵੀ ਬਾਹਰ ਲਿਆਂਦੇ ਜਾਣਗੇ। ਵੈਸੇ ਠੋਕ ਵਜਾ ਕੇ ਗੱਲ ਕਹਿ ਕੇ ਗਏ ਨੇ ਬਾਬਾ ਜੀ ਵੀ ਭਾਈ ਜਿੰਨਾ ਚਿਰ ਬੰਦੀ ਸਿੰਘਾਂ ਨੂੰ ਅਸੀਂ ਰਿਹਾ ਨਹੀਂ ਕਰਵਾਉਂਦੇ, ਉਨਾ ਚਿਰ ਅਸੀਂ ਉਹ ਮੋਰਚਾ ਫਤਿਹ ਨਹੀਂ ਕਰਦੇ। ਵੈਸੇ ਪਹਿਲਾਂ ਵੀ ਆਪਾਂ ਨੂੰ ਪਤਾ ਹੈ, ਬੜੇ ਲੰਬੇ ਟਾਈਮ ਤੋਂ ਉੱਥੇ ਮੋਰਚਾ ਲੱਗਿਆ ਹੋਇਆ, ਅੱਜ ਵੀ ਉਹ ਮੋਰਚਾ ਮੌਜੂਦ ਆ, ਕਿਉਂਕਿ ਲੱਗਣੇ ਵੀ ਚਾਹੀਦੇ ਆ। ਪਰ ਇਹ ਦੇਸ਼ ਆਪਣਾ, ਜਿਵੇਂ ਕਹਿ ਸਕਦੇ ਆ ਪੰਜਾਬ, ਪੰਜਾਬ ਇੱਕ ਤਰ੍ਹਾਂ ਦਾ ਗੁਲਾਮ ਆ ਹਲੇ ਵੀ। ਲੋਕ ਕਹਿੰਦੇ ਨੇ ਵੀ ਦੇਸ਼ ਆਜ਼ਾਦ ਹੋ ਗਿਆ, ਪਰ ਪੰਜਾਬ ਆ ਜਿਹੜਾ ਇਹ ਆਜ਼ਾਦ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਜਦੋਂ ਸੜਕਾਂ ਦੇ ਉੱਤੇ ਧਰਨੇ ਲੱਗਦੇ ਨੇ ਤੇ ਫਿਰ ਜਦੋਂ ਮੰਨ ਲਓ ਵੱਡੇ ਵੱਡੇ ਇਕੱਠ ਕੀਤੇ ਜਾਂਦੇ ਨੇ, ਲੋਕ ਸੜਕਾਂ ਤੇ ਆ ਜਾਂਦੇ ਨੇ, ਉਹ ਗੁਲਾਮੀ ਦੀ ਨਿਸ਼ਾਨੀ ਹੁੰਦੀ ਆ ਪੰਜਾਬੀਓ। ਜਿਹੜਾ ਕੋਈ ਭੈਣ ਭਰਾ ਇਸ ਗੱਲ ਨੂੰ ਨਹੀਂ ਜਾਣਦਾ ਤਾਂ ਉਹਨੂੰ ਦੱਸ ਦਈਏ ਵੀ ਇਹ ਗੁਲਾਮੀ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ, ਜਦੋਂ ਸਾਡੇ ਲੋਕ ਸੜਕਾਂ ਤੇ ਆਉਂਦੇ ਨੇ ਜਾਂ ਧਰਨਾ ਪ੍ਰਦਰਸ਼ਨ ਹੋ ਜਾਂਦਾ ਹਕੂਮਤਾਂ ਦੇ ਖਿਲਾਫ, ਉਦੋਂ ਉਹ ਪੰਜਾਬ ਹੈ, ਚਾਹੇ ਕੋਈ ਸਟੇਟ ਹੋਰ ਹੈ, ਚਾਹੇ ਕੋਈ ਪੂਰਾ ਦੇਸ਼ ਹੈ, ਉਹ ਗੁਲਾਮ ਹੀ ਹੁੰਦਾ। ਤਾਂ ਇਸ ਕਰਕੇ ਜੇ ਅਗਰ ਗਲੋਂ ਗੁਲਾਮੀ ਲਾਹੁਣੀ ਆ ਤਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਸਾਡੇ ਸਿੱਖਾਂ ਦਾ ਸਾਥ ਦੇਣਾ ਚਾਹੀਦਾ, ਵੱਡੇ ਪੱਧਰ ਤੇ ਆਪਦੀ ਹਰ ਗੱਲ ਦੇ ਵਿੱਚ ਆਪਣਾ ਯੋਗਦਾਨ ਦੇਣਾ ਚਾਹੀਦਾ। ਤਾਂ ਹੁਣ ਮੇਰੀ ਅਪੀਲ ਆ ਸਾਡੇ ਪੰਜਾਬ ਦੇ ਲੋਕਾਂ ਨੂੰ ਕਿ ਇਹ ਵੀਡੀਓ ਦਾ ਮੈਸੇਜ ਬਹੁਤ ਜ਼ਿਆਦਾ ਸ਼ੇਅਰ ਕਰਨਾ ਤਾਂ ਕਿ ਆਪਣੇ ਲੋਕਾਂ ਤੱਕ ਪਹੁੰਚੇ। ਤੇ ਜਿਹੜੀਆਂ ਇਸ ਨਾਕਾਮੀਆਂ ਨੇ ਸਰਕਾਰ ਦੀਆਂ, ਇਹਨਾਂ ਦੀਆਂ ਗੱਲਾਂ ਬਾਤਾਂ ਦਾ ਵੈਸੇ ਪਤਾ ਹੀ ਆ, ਪਰ ਜਿਹੜੀ ਕਿ ਨਵੀਂ ਅਪਡੇਟ ਹੁੰਦੀ ਆ ਉਹ ਜ਼ਰੂਰ ਜਾਣੀ ਚਾਹੀਦੀ ਹੈ ਭੈਣ ਭਰਾਵਾਂ ਦੇ ਵਿੱਚ। ਤੇ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਅਗਲਾ ਨੋਟੀਫਿਕੇਸ਼ਨ ਜਿਹੜਾ ਪਾਵਾਂਗੇ ਪੰਜਾਬ ਦੇ ਪ੍ਰਤੀ ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਧੰਨਵਾਦ।